ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਆਪਾਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ। ਅੰਮ੍ਰਿਤ ਵੇਲੇ ਤੋਂ ਗੁਰਬਾਣੀ ਆਸਾ ਦੀ ਵਾਰ ਦੇ ਰੂਪ ਵਿੱਚ, ਸ਼ਬਦਾਂ ਦੇ ਰੂਪ ਵਿੱਚ ਕੀਰਤਨ ਸੁਣਨ ਦਾ ਮੌਕਾ ਮਿਲਿਆ ਹੈ, ਨਾਮ ਸਿਮਰਨ ਕਰਨ ਦਾ ਮੌਕਾ ਮਿਲਿਆ ਹੈ। ਇਹ ਭਾਗਾਂ ਨਾਲ ਹੀ ਮਿਲਦਾ। ਜਿਸ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਇਸ ਗੁਰਬਾਣੀ ਨਾਲ ਜੋੜ ਕੇ ਰੱਖਿਆ, ਸਾਨੂੰ ਨਾਮ ਨਾਲ ਜੋੜ ਕੇ ਰੱਖਿਆ, ਇੱਕ ਵਾਰੀ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਦੇ ਹੋਏ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਡੇਢ ਕੁ ਸਾਲ ਬਾਅਦ ਤੁਹਾਡੇ ਦਰਸ਼ਨ ਕਰਨ ਦਾ ਇਹ ਮੌਕਾ ਮਿਲਿਆ, ਪਰ ਉਦੋਂ ਇੱਕ ਬੜੇ ਦੁੱਖ ਭਰੇ ਮਾਹੌਲ ਵਿੱਚ ਆਏ ਸੀ, ਅੱਜ ਖੁਸ਼ੀ ਦੇ ਮਾਹੌਲ ਵਿੱਚ ਆਏ ਹਾਂ। ਪਰ ਇਹ ਵੀ ਉਹ ਮਾਲਕ ਦੀ ਰਜ਼ਾ ਹੈ ਕਿ ਕਦੀ ਦੁੱਖ ਕਦੀ ਸੁੱਖ ਜਿਹਨੂੰ ਜੀਵਨ ਦਿੱਤਾ ਹੈ ਉਹਦੇ ਵਿੱਚ ਆਉਂਦਾ ਰਹਿੰਦਾ, ਪਰ ਸਾਡਾ ਜ਼ਰੂਰ ਇਹ ਜੀਅ ਕਰਦਾ ਹੈ ਕਿ ਸਦਾ ਖੁਸ਼ੀਆਂ ਹੋਣ। ਬੇਸ਼ੱਕ ਸਾਡੀ ਅਵਸਥਾ ਇਸ ਤਰ੍ਹਾਂ ਦੀ ਹੋਵੇ ਕਿ ਜਿੱਥੇ ਖੁਸ਼ੀਆਂ ਹੋਣ, ਤੂੰ ਸਾਡਾ ਮਨ ਹੀ ਇਸ ਹਿਸਾਬ ਨਾਲ ਬਣਾ ਦੇ ਕਿ ਜਿਹੜੇ ਸਾਨੂੰ ਕਦੀ ਦੁੱਖ ਲੱਗੇ ਹੀ ਨਾ, ਅਸੀਂ ਤੇਰੀ ਰਜ਼ਾ ਵਿੱਚ ਖੁਸ਼ ਰਹੀਏ। ਸੋ ਇੱਕ ਮੈਂ ਅਰਜ਼ ਕਰਨੀ ਚਾਹੁੰਦਾ ਕਿ ਆਪਾਂ ਗੁਰਬਾਣੀ ਸੁਣਦੇ ਹਾਂ। ਮੈਂ ਅੱਗੇ ਵੀ ਉਸ ਦਿਨ ਵੀ ਗੱਲ ਕੀਤੀ ਸੀ, satguru jagjit singh ਸੱਚੇ ਪਾਤਸ਼ਾਹ ਬੜਾ ਇਸ ਚੀਜ਼ ਨੂੰ ਦੁਹਰਾਉਂਦੇ ਸੀ ਕਿ ਗੁਰਬਾਣੀ ਮੱਥਾ ਟੇਕ ਲੈਣਾ, ਗੁਰਬਾਣੀ ਸੁਣ ਲੈਣੀ ਇੱਕ ਚੀਜ਼ ਹੈ, ਪਰ ਗੁਰਬਾਣੀ ਦੇ ਰਸਤੇ ਤੇ ਅਸੀਂ ਚੱਲੀਏ। ਸੱਚੇ ਪਾਤਸ਼ਾਹ ਨੇ ਅਲੱਗ-ਅਲੱਗ ਪ੍ਰਮਾਣ ਦੇ ਕੇ ਇਹ ਵੀ ਹੁਕਮ ਕਰਨਾ ਕਿ ਕੋਈ ਕਮਿਊਨਿਸਟ ਵੀ ਹੈ, ਉਹ ਵੀ ਆਪਣੀ ਕਿਤਾਬ ਰੱਖਦਾ ਹੈ ਕਿ ਮੇਰਾ ਜੀਵਨ ਕਿੱਥੋਂ ਤੱਕ ਉੱਥੇ ਹੋਇਆ। ਮੈਂ ਅਸੀਂ ਇਹ ਵੀ ਸਮਝਦੇ ਹਾਂ ਕਿ ਇਹ ਸੋਚ ਮਨ ਵਿੱਚ ਆਉਣੀ, ਉਸ ਰਸਤੇ ਤੇ ਚੱਲਣਾ, ਉਹ ਵੀ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ। ਉਹ ਕਰਦਾ ਉਹੀ ਹੈ। ਫਿਰ ਵੀ ਜਿੰਨੀ ਜਿੰਨੀ ਸਾਡੀ ਸੋਚ ਹੈ, ਸਾਡਾ ਇਹ ਜੀਅ ਕਰਦਾ ਹੈ ਕਿ ਅਸੀਂ ਸਾਡਾ ਵੀ ਜੀਵਨ ਓਨਾ ਉੱਚਾ ਹੋ ਸਕੇ ਤਾਂ ਕਿ ਅਸੀਂ ਆਨੰਦ ਵਿੱਚ ਰਹਿ ਸਕੀਏ। ਹੈ ਇੱਥੇ ਵੀ ਸਾਡਾ ਆਪਣਾ ਇੱਕ ਬੜਾ, ਇਹ ਵੀ ਸਾਡਾ ਸਵਾਰਥ ਹੈ, ਕਿਉਂਕਿ ਹਰ ਕੋਈ ਖੁਸ਼ੀ ਚਾਹੁੰਦਾ, ਭਾਵੇਂ ਮੈਂ ਹਾਂ ਭਾਵੇਂ ਤੁਸੀਂ, ਹਰ ਕੋਈ ਜੀਵਨ 'ਚ ਖੁਸ਼ੀ ਚਾਹੁੰਦਾ, ਆਪਾਂ ਦੁੱਖ ਨਹੀਂ ਚਾਹੁੰਦੇ। ਪਰ ਸਦਾ ਆਨੰਦ ਰਹਿਣ ਦਾ ਰਸਤਾ ਗੁਰਬਾਣੀ ਹੈ, ਸਦਾ ਆਨੰਦ ਰਹਿਣ ਦਾ ਰਸਤਾ ਨਾਮ ਹੈ, ਸਦਾ ਆਨੰਦ ਰਹਿਣ ਦੀ ਉਹ ਇੱਕ ਅਵਸਥਾ ਹੈ ਜਿੱਥੇ ਅਸੀਂ ਸੁੱਖ ਦੁੱਖ ਤੋਂ ਉੱਪਰ ਹੋ ਜਾਂਦੇ ਹਾਂ। ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ, ਮੈਂ ਰਾਤ ਗੱਲ ਕੀਤੀ ਸੀ ਕਿ ਤੁਸੀਂ ਦੋ ਘੰਟੇ ਹੋ ਗਏ ਨੇ ਗੁਰਬਾਣੀ ਸੁਣਦਿਆਂ ਨੂੰ, ਕਰਦਿਆਂ ਨੂੰ। ਬੜਾ ਚੰਗਾ ਲੱਗੇਗਾ ਜੇ ਗੁਰਬਾਣੀ ਕੋਈ ਸੁਣਦਿਆਂ ਸੁਣਦਿਆਂ ਤੁਹਾਨੂੰ ਕੋਈ ਤੁਕ ਚੰਗੀ ਲੱਗੀ ਹੈ, ਕੋਈ ਆਸਾ ਦੀ ਵਾਰ ਵਿੱਚੋਂ, ਕੋਈ ਸ਼ਬਦਾਂ ਵਿੱਚੋਂ ਚੰਗੀ ਲੱਗੀ ਹੈ, ਤੁਸੀਂ ਆਪਣੇ ਵਿਚਾਰ ਦਿਓ, ਦੱਸੋ। ਕੋਈ ਤੁਹਾਡੇ ਕਿਸ ਕਿਸੇ ਦਾ ਕੋਈ ਸਵਾਲ ਵੀ ਹੋਵੇ ਉਸ ਬਾਰੇ, ਜਿੰਨੀ ਕੁ ਸਾਨੂੰ ਥੋੜ੍ਹੀ ਬਹੁਤੀ ਮੱਤ ਹੈ, ਆਪਾਂ ਉਸ ਬਾਰੇ ਆਪਾਂ ਡਿਸਕਸ ਕਰ ਲੈਂਦੇ ਹਾਂ, ਤਾਂ ਕਿ ਮਤਲਬ ਹੁੰਦਾ ਕਿ ਅਸੀਂ ਬੈਠੇ ਹਾਂ, ਸਾਡਾ ਇਸ ਚੀਜ਼ ਵਿੱਚ ਧਿਆਨ ਤੇ ਹੋਏਗਾ, ਅੱਗੋਂ ਨੌਜਵਾਨਾਂ ਨੂੰ, ਬੱਚਿਆਂ ਨੂੰ ਇਸ ਚੀਜ਼ ਦਾ ਪਤਾ ਤੇ ਲੱਗੇਗਾ ਕਿ ਅਸੀਂ ਇਸ ਚੀਜ਼ ਤੇ ਡਿਸਕਸ ਕਰਾਂਗੇ। ਆਪਾਂ ਇੱਥੇ ਆਉਂਦੇ ਹਾਂ, ਆਪਾਂ ਇੱਕ ਅਵੇਅਰਨੈਸ ਕ੍ਰੀਏਟ ਕਰਨ ਨੂੰ ਆਉਂਦੇ ਹਾਂ ਕਿ ਸਾਡੀ ਫਿਲਾਸਫੀ ਕੀ ਹੈ, ਸਿੱਖੀ ਦਰਸ਼ਨ ਕੀ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਫਿਲਾਸਫੀ ਕੀ ਹੈ। ਉਹ ਫਿਲਾਸਫੀ ਤਾਂ ਬੜੀ ਵੱਡੀ ਹੈ, ਪਰ ਜਿੰਨਾ ਜਿੰਨਾ ਅਸੀਂ ਉਸ ਰਸਤੇ ਤੇ ਚੱਲ ਸਕਦੇ ਹਾਂ, ਘੱਟੋ ਘੱਟ ਸਾਡਾ ਧਿਆਨ ਉਸ ਪਾਸੇ ਹੋਵੇ। ਸੋ ਕੱਲ੍ਹ ਜਿਹੜੀ ਅਰਜ਼ ਬੇਨਤੀ ਕੀਤੀ ਸੀ, ਜੇ ਕੋਈ ਵੀ ਨੌਜਵਾਨ ਤੁਸੀਂ ਬੈਠੇ ਹੋ, ਇੱਕ ਦੋ ਸ਼ੁਰੂ ਕਰੋਗੇ, ਸੋ ਦੂਜਿਆਂ ਦਾ ਵੀ ਮਨ ਉਸ ਪਾਸੇ ਲੱਗੇਗਾ। ਅੱਗੇ ਤੋਂ ਹੌਲੀ ਹੌਲੀ ਆਪਾਂ ਇਸ ਪਾਸੇ ਨੂੰ ਸਾਡਾ ਘੱਟੋ ਘੱਟ ਵਿਚਾਰ ਲੱਗਣ ਜਾਣ ਸ਼ੁਰੂ ਹੋ ਜਾਣਗੇ। ਅਸੀਂ ਉਸ ਚੀਜ਼ ਦੀਆਂ ਗੱਲਾਂ ਕਰਨ ਲੱਗ ਜਾਵਾਂਗੇ। ਜੇ ਅਸੀਂ ਗੁਰਬਾਣੀ ਪੜ੍ਹਾਂਗੇ, ਅਸੀਂ ਇਹ ਵੀ ਧਿਆਨ ਰੱਖਾਂਗੇ ਕਿ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਪੜ੍ਹਦੇ ਹਾਂ ਸਾਨੂੰ ਕਿੰਨੀ ਕੁ ਸਮਝ ਆਉਂਦੀ ਹੈ, ਸਾਨੂੰ ਕਿੰਨਾ ਕੁ ਆਨੰਦ ਆਉਂਦਾ ਹੈ, ਅਸੀਂ ਉਸ ਬਾਰੇ ਕਿੰਨਾ ਕੁ ਸੋਚਦੇ ਹਾਂ। ਤੇ ਕੋਈ ਵੀ ਤੁਹਾਡੇ ਵਿੱਚੋਂ ਇੱਥੇ ਆ ਕੇ ਬੇਸ਼ੱਕ ਜਾਂ ਕਿਸੇ ਨੇ ਗੁਰਬਾਣੀ ਬਾਰੇ ਕੋਈ ਵਿਚਾਰ ਕਰਨਾ ਹੋਵੇ, ਕੋਈ ਸਵਾਲ ਕਰਨਾ ਹੋਵੇ ਤੇ ਚੰਗਾ ਲੱਗੇਗਾ, ਆਪਾਂ ਉੱਥੋਂ ਸ਼ੁਰੂ ਕਰ ਲਈਏ।
ਗੁਰਬਾਣੀ ਤੇ ਸਾਡੇ ਵਾਸਤੇ ਸਾਰੀ ਸਿੱਖਿਆ ਦਾਤ ਹੈ, ਪਰ ਜਿਹੜੀ ਮੈਂ ਗੱਲ ਸਮਝ ਸਕਿਆ, ਸਾਰੀ ਗੁਰਬਾਣੀ ਦਾ ਸਾਰ ਤਕਰੀਬਨ ਇਹੀ ਹੈ, ਤੂੰ ਕਰਤਾ ਕਰਨਾ ਮੈਂ ਨਾਹੀ ਜਾ ਹਉ ਕਰੀ ਨਾ ਹੋਈ। ਜੇ ਇਹ ਗੱਲ ਮੰਨੀ ਜਾਵੇ ਤੇ ਸਾਰੇ ਸੁੱਖ ਹੀ ਇਹਦੇ ਵਿੱਚ ਆ ਜਾਂਦੇ।
ਦੇਖੋ, ਸੰਤਾਂ ਨੇ ਬੜੀ ਸੋਹਣਾ ਬਚਨ ਕੀਤਾ। ਬੜੀ ਵੱਡੀ ਗੱਲ ਹੈ ਕਿ ਭੁਲੇਖੇ ਤੇ ਦੁੱਖ ਓਨਾ ਚਿਰ ਨੇ ਜਿੰਨਾ ਚਿਰ ਆਪਾਂ ਸਾਰਿਆਂ ਨੂੰ ਇਹ ਕਿ ਮੈਂ ਕਰਤਾ ਹਾਂ, ਮੈਂ ਡੂਅਰ ਹਾਂ, ਮੈਂ ਕਾਜ਼ ਹਾਂ, ਮੇਰੇ ਕਰਕੇ ਹੁੰਦਾ। ਜਦੋਂ ਇਹ ਹੋ ਗਿਆ ਕਿ ਤੂੰ ਹੀ ਕਰਤਾ ਕਰਨਾ, ਫਿਰ ਤਾਂ ਰੌਲਾ ਹੀ ਮੁੱਕ ਜਾਂਦਾ। ਸੋ ਉਹਨਾਂ ਦਾ ਵਚਨ ਬੜਾ ਬੜਾ ਵਧੀਆ। ਇਹ ਅਖੀ ਇਹ ਬਚਨ satguru jagjit singh ਸੱਚੇ ਪਾਤਸ਼ਾਹ ਦੇ ਉਪਦੇਸ਼ ਵਿੱਚ ਗਰੀਬ ਨਵਾਜ ਨੇ ਬੜੀ ਵਾਰੀ ਕਿਰਪਾ ਕੀਤੀ। ਹੋਰ ਕੋਈ ਸੱਜਣ ਜੀ, ਹੋਰ ਕੋਈ ਨੌਜਵਾਨ?
ਜੋ ਬ੍ਰਹਮੰਡੇ ਸੋਈ ਪਿੰਡੇ, ਜਿਹਦਾ ਅਰਥ ਦੱਸਿਆ ਹੈ ਕਿ ਜੋ ਬ੍ਰਹਮੰਡ ਦੇ ਅੰਦਰ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ।
ਜੋ ਬ੍ਰਹਮੰਡੇ ਸੋਈ ਪਿੰਡੇ ਆਂਦੇ ਉਹ ਤੁਕ ਸੁਣੀ ਸੀ।
ਹਾਂਜੀ।
ਤੇ ਪਾਤਸ਼ਾਹ ਜੀ, ਇਹਦੇ ਵਿੱਚ ਜੋ ਮੈਂ ਸਮਝਿਆ ਹੈ ਸਾਇੰਟੀਫਿਕ ਅਕੋਰਡਿੰਗ ਕਿ ਬ੍ਰਹਮੰਡ ਜੋ ਹੈ ਉਹਦੇ ਅੰਦਰ ਅਸੀਂ ਸਾਇੰਟੀਫਿਕ ਸਾਇੰਟੀਫਿਕ ਤਰੀਕੇ ਨਾਲ ਪਲੈਨਟਸ ਪੜ੍ਹਦੇ ਹਾਂ ਕਿ ਬੜੇ ਸਾਰੇ ਪਲੈਨਟਸ ਨੇ, ਸੋਹੀ ਪਿੰਡੇ ਉਹੀ ਸਾਡੇ ਸਰੀਰ ਦੇ ਅੰਦਰ ਹੈ। ਜਿਸ ਤਰ੍ਹਾਂ ਸਾਇੰਸ ਦੇ ਅੰਦਰ ਅਸੀਂ ਨੌ ਬ੍ਰਹਮੰਡ, ਨੌ ਪਲੈਨਟਸ ਨੂੰ ਪੜ੍ਹਦੇ ਹਾਂ, ਉਸ ਤਰ੍ਹਾਂ ਹੀ ਸਾਡੇ ਸਰੀਰ ਦੇ ਅੰਦਰ ਨੌ ਮੁੱਖ ਦੁਆਰ ਨੇ, ਦੋ ਅੱਖਾਂ, ਦੋ ਨੱਕ, ਦੋ ਕੰਨ, ਮੂੰਹ ਤੇ ਅਹ, ਕਿਰਿਆ ਦੁਆਰ। ਤੇ ਨ- ਮਾਲਾ ਦੀ ਜੋ ਬਣਤਰ ਹੈ ਉਹ ਵੀ ਗੋਲ ਹੀ ਇਸ ਕਰਕੇ ਰੱਖੀ ਗਈ ਹੈ ਕਿਉਂਕਿ ਜੋ ਪਲੈਨਟ ਹੈ, ਜੋ ਪ੍ਰਿਥਵੀ ਹੈ, ਜੋ ਅਰਥ ਹੈ, ਉਹ ਗੋਲ ਹੈ। ਉਸ ਤਰ੍ਹਾਂ ਹੀ ਮਾਲਾ ਦੇ ਜੋ ਮਣਕੇ ਨੇ ਉਹ ਵੀ ਗੋਲ ਰੱਖੇ ਗਏ ਨੇ, ਉਹ ਸਕੁਆਇਰ ਜਾਂ ਟ੍ਰਾਇੰਗਲ ਨਹੀਂ ਰੱਖਿਆ ਗਿਆ ਹੈ। ਤੇ ਪਾਤਸ਼ਾਹ ਜੀ, ਇਹੀ ਮੈਂ ਅੱਜ ਦਾ ਥੋੜ੍ਹਾ ਜਿਹਾ ਨਰਵਸ ਵੀ ਕਰਨਾ ਵਾ, ਅਗਰ ਕੋਈ ਗਲਤੀ ਹੋਵੇ ਤਾਂ।
ਹਾਂਜੀ, ਸ਼ਾਬਾਸ਼ ਸ਼ਾਬਾਸ਼ ਜੀ। ਬੜਾ ਬੜਾ ਪਿਆਰਾ ਸ਼ਬਦ ਹੈ, ਮੇਰਾ ਖਿਆਲ ਭਗਤ ਪੀਪਾ ਜੀ ਦਾ ਸ਼ਬਦ ਹੈ। ਹੁਕਮ ਕਰਦੇ ਨੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਵਿੱਚ ਹੈ, ਜੋ ਘਟ ਘਟ ਵਸਿਆ ਹੋਇਆ ਹੈ, ਉਹ ਪਰਮਾਤਮਾ ਉਹ ਹੀ ਸਾਡੇ ਅੰਦਰ ਹੈ। ਜੋ ਸਾਰੀ ਕੁਦਰਤ ਵਿੱਚ ਵਸਿਆ ਹੋਇਆ, ਉਹ ਵੀ ਜਿਹੜਾ ਹੁਣੇ ਇਹਨਾਂ ਨੇ ਗੱਲ ਕੀਤੀ ਸੀ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਭਗਤ ਜੀ ਕਿਰਪਾ ਕਰਦੇ ਨੇ, ਦੱਸਦੇ ਨੇ ਕਿ ਜੋ ਬ੍ਰਹਮੰਡ ਵਿੱਚ ਵਸਿਆ ਹੋਇਆ ਹੈ, ਜੋ ਘਟ ਘਟ ਵਿੱਚ ਵਸਿਆ ਹੋਇਆ, ਉਹ ਹੀ ਮੇਰੇ ਅੰਦਰ ਵਸਿਆ ਹੋਇਆ, ਪਰ ਜੋ ਖੋਜਦਾ ਉਹ ਹੀ ਪਾਉਂਦਾ। ਸੋ ਬੜਾ ਬੜਾ ਸੋਹਣਾ ਬਚਨ ਹੈ ਜੀ, ਸ਼ਾਬਾਸ਼।
ਪਾਤਸ਼ਾਹ ਜੀ, ਅੱਜ ਸ਼ਾਇਦ ਸ਼ਬਦ ਮੈਂ ਗਲਤ ਪੜ੍ਹਾਂ, ਪਰ ਸ਼ਬਦ ਸੀ, ਵਤ ਲੱਗੀ ਸੱਚੇ ਨਾਮ ਦੀ, ਜੋ ਬੀਜੇ ਸੋ ਖਾਏ, ਤਿਸੇ ਪ੍ਰਾਪਤ ਨਾਨਕਾ ਜਿਸ ਨੂੰ ਲਿਖਿਆ ਆਏ। ਬੜਾ ਹਾਰਟ ਟੱਚਿੰਗ ਸ਼ਬਦ ਸੀ ਪਾਤਸ਼ਾਹ ਜੀ। ਸ਼ਾਇਦ ਵਤ ਲੱਗੀ ਦਾ ਮਤਲਬ ਮੈਨੂੰ ਸ਼ਾਇਦ ਅਹ, ਇਸ ਤਰ੍ਹਾਂ ਸਮਝ ਆਇਆ ਕਿ ਜਿਸ ਤਰ੍ਹਾਂ ਓਪਰਚੁਨਿਸਟਿਕ ਟਾਈਮ ਹੁੰਦਾ ਹੈ, ਉਹ ਇਹ ਟਾਈਮ ਹੈ ਉਹਨੂੰ ਬੀਜਣ ਦਾ, ਬੀਜਾਂਗੇ ਇਸ ਟਾਈਮ ਤਾਂ ਹੀ ਪਾਵਾਂਗੇ।
ਹਾਂਜੀ ਹਾਂਜੀ ਸੱਚੇ ਨਾਮ ਦੀ ਵਤ ਲੱਗੀ ਹੈ, ਸੱਚੇ ਨਾਮ ਦੀ ਅਪਰਚੁਨਿਟੀ ਹੈ, ਸੱਚੇ ਨਾਮ ਨਾਲ ਜੁੜਨ ਦਾ ਸਾਨੂੰ ਮੌਕਾ ਮਿਲਿਆ। ਜੇ ਅਸੀਂ ਹੁਣ ਉਹ ਬੀਜਾਂਗੇ ਤੇ ਫਿਰ ਹੀ ਸਾਨੂੰ ਖਾਣ ਦਾ ਮੌਕਾ ਮਿਲੇਗਾ। ਕੁਛ ਸਮਾਂ ਆਉਂਦਾ ਜਦੋਂ ਉਹ ਉਂਗਰਦਾ, ਜਦੋਂ ਪੁੰਗਰਦਾ, ਜਦੋਂ ਪੁਰਾਣੇ ਭਾਗ ਜਾਗਦੇ ਨੇ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹੋਇਆਂ ਸੱਚੇ ਪਾਤਸ਼ਾਹ ਹੁਕਮ ਕਰਦੇ ਸੀ, ਕਣਕ ਜੇ ਤੁਸੀਂ ਕੱਤੇ ਵਿੱਚ ਬੀਜੋਗੇ ਤੇ ਤਾਂ ਹੀ ਵਿਸਾਖ ਵਿੱਚ ਵੱਢੋਗੇ। ਸੋ ਉਹ ਸਮਾਂ ਲੱਗਦਾ ਜਦੋਂ ਆਪਾਂ ਬੀਜਦੇ ਹਾਂ ਤੇ ਜਦੋਂ ਸਾਨੂੰ ਮੌਕਾ ਮਿਲਦਾ, ਜਦੋਂ ਬੀਜ ਪੁੰਗਰਦਾ ਤੇ ਜਦੋਂ ਫਸਲ ਵੱਢਣ ਵਾਲੀ ਹੁੰਦੀ ਹੈ। ਹੋਰ ਕੋਈ ਜੀ, ਹੋਰ ਕਿਸੇ ਨੇ ਬਚਨ ਕਰਨਾ?
ਮੈਂ ਇੱਕ ਕੁਐਸਚਨ ਸੀਗਾ ਬਈ ਸੰਗਤ ਵੀ ਕਰਦੇ ਹਾਂ ਤੇ ਸੰਗਤ ਵਿੱਚ ਨਾਮ ਸਿਮਰਨ ਵੀ ਕਰਦੇ ਹਾਂ, ਤੇ ਕਬੀਰ ਸਾਹਿਬ ਦੀ ਇੱਕ ਤੁਕ ਹੁੰਦੀ ਆ, ਸਾਚਾ ਸਤਿਗੁਰ ਕਿਆ ਕਰੇ ਜਬ ਸਿੱਖੋ ਮੈਂ ਚੂਕ। ਇਹ ਤੁਸੀਂ ਥੋੜਾ ਦੱਸੋਗੇ ਕਿੱਦਾਂ?
ਇਹ ਕਬੀਰ ਸਾਹਿਬ ਜੀ ਦਾ ਇਹ ਬਚਨ ਹੈ ਜੀ, ਇਹ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਕਈ ਵਾਰੀ ਸਾਨੂੰ ਸ਼ੰਕਾ ਹੋ ਜਾਂਦਾ ਹੈ ਕਿ ਮੇਰਾ ਗੁਰੂ ਪਤਾ ਨਹੀਂ ਪੱਕਾ ਹੈ ਜਾਂ ਗੁਰੂ ਮੇਰਾ ਅਧੂਰਾ ਹੈ ਜਾਂ ਗੁਰੂ ਮੇਰਾ ਪੂਰਾ ਹੈ। ਕਬੀਰ ਜੀ ਕਹਿੰਦੇ ਨੇ ਵੀ ਇਸ ਸ਼ਬਦ ਦੇ ਵਿੱਚ ਕਿ ਜੇ ਪੂਰਾ ਗੁਰੂ ਮਿਲ ਵੀ ਜਾਵੇ, ਜੇ ਸਿੱਖ ਆਪ ਅਧੂਰਾ ਹੈ, ਅਸੀਂ ਹਰ ਵੇਲੇ ਇਹ ਚਾਹੁੰਦੇ ਹਾਂ ਕਿ ਸਾਨੂੰ ਪੂਰਾ ਗੁਰੂ ਮਿਲੇ, ਪਰ ਸਾਧ ਸੰਗਤ ਜੀ ਗੁਰੂ ਵੀ ਚਾਹੁੰਦਾ ਜੇ ਮੈਨੂੰ ਸਿੱਖ ਮਿਲੇ ਤੇ ਉਹ ਵੀ ਪੂਰਾ ਮਿਲੇ। ਇਸ ਕਰਕੇ ਕਬੀਰ ਜੀ ਕਹਿੰਦੇ ਜਿੰਨੀ ਦੇਰ ਅਸੀਂ ਆਪਣੇ ਵਿੱਚ ਗੁਰੂ ਵਾਲੇ ਗੁਣ, ਪਰਮੇਸ਼ਰ ਵਾਲੇ ਗੁਣ ਜਿੰਨੀ ਦੇਰ ਅਸੀਂ ਧਾਰਨ ਨਹੀਂ ਕਰ ਲੈਂਦੇ, ਉਨੀ ਦੇਰ ਸਾਨੂੰ ਵੀ ਪ੍ਰਾਪਤੀ ਨਹੀਂ ਹੋ ਸਕਦੀ। ਅਸੀਂ ਜੇ ਪੂਰਾ ਗੁਰੂ ਲੱਭਦੇ, ਸਾਨੂੰ ਵੀ ਆਪ ਪੂਰਿਆਂ ਹੋ ਕੇ ਆਉਣਾ ਪਏਗਾ। ਤੇ ਉਹ ਲਿਖਦੇ ਨੇ, ਕਹਿੰਦੇ ਕਿ ਸਾਚਾ ਸਤਿਗੁਰ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜਿਉ ਬਾਂਸ ਵਜਾਈਐ ਫੂਕ। ਗੁਰੂ ਕਿੰਨਾ ਵੀ ਉਪਦੇਸ਼ ਕਰ ਲਵੇ, ਕਈ ਵਾਰੀ ਇਹ ਹੁੰਦਾ ਜੀ, ਹੁਣ ਸੂਰਜ ਤੇ ਜਿੱਦਾਂ ਚੜ੍ਹਿਆ ਹੈ, ਤੇ ਜੇ ਸਾਡੇ ਨੇਤਰਾਂ ਵਿੱਚ ਹੀ ਜੋਤ ਹੈ ਨਹੀਂ, ਲੱਖਾਂ ਸੂਰਜ ਕਿਉਂ ਨਾ ਚੜ੍ਹ ਜਾਣ, ਉਨੀ ਦੇਰ ਸਾਨੂੰ ਦੇਖ ਨਹੀਂ ਸਕਦਾ ਜਿੰਨੀ ਦੇਰ ਅਸੀਂ ਆਪਣੇ ਵੱਲੋਂ ਯਤਨ ਨਹੀਂ ਕਰਦੇ ਕਿ ਅਸੀਂ ਵੀ ਗੁਰੂ ਗੁਰੂ ਦੇ ਵਤਰ ਹੋ ਕੇ ਗੁਰੂ ਚਰਨਾਂ ਵਿੱਚ ਜਾਣਾ, ਕੁਝ ਸਿੱਖਣ ਲਈ ਜਾਣਾ ਹੈ, ਤਾਂ ਹੀ ਪ੍ਰਾਪਤ ਹੋ ਸਕੇਗਾ। ਇਸ ਸ਼ਬਦ ਦਾ ਭਾਵ ਇਸ ਤਰ੍ਹਾਂ ਜੀ ਕਬੀਰ ਜੀ।
ਇਹ ਭਾਵ ਇਹ ਹੈ ਕਿ ਕਬੀਰ ਜੀ ਬਚਨ ਕਰਦੇ ਨੇ ਕਿ ਅਸੀਂ ਯਾਦ ਕਰੀ ਚੱਲੀਏ, ਅਸੀਂ ਕੇਸੋ ਕੇਸੋ ਪਰਮਾਤਮਾ ਪਰਮਾਤਮਾ, ਅਸੀਂ ਜਿਸ ਨਾਮ ਸਾਨੂੰ ਚਾਰ ਅੱਖਰਾਂ ਦਿੱਤੇ ਆ, ਅਸੀਂ ਯਾਦ ਕਰੀ ਚੱਲੀਏ, ਉਹ ਕਦੀ ਤੇ ਸੁਣੇਗਾ ਸਾਡੀ। ਅਸੀਂ ਬੇਨਤੀ ਕਰਦੇ ਹਾਂ, ਸਾਡਾ ਕੋਈ ਜ਼ੋਰ ਨਹੀਂ ਉੱਥੇ, ਕਰਨ ਕਰਾਉਣ ਵਾਲਾ ਉਹ ਹੈ। ਸੋ ਕਬੀਰ ਜੀ ਦਾ ਇਹ ਵੀ ਬਚਨ ਹੈ ਕਿ ਅਸੀਂ ਆਪਣੇ ਦਿਲੋਂ ਪੁਕਾਰ ਕਰਦੇ ਰਹੀਏ। ਪਹਿਲੀ ਸਭ ਤੋਂ ਪਹਿਲੀ ਪੌੜੀ ਇਹ ਚੜ੍ਹਨੀ ਅਸੀਂ ਜਿਹੜੀ ਬਹੁਤ ਜ਼ਰੂਰੀ ਹੈ ਕਿ ਕੀ ਮੈਂ ਉਹਨੂੰ ਪਾਉਣਾ ਚਾਹੁੰਦਾ, ਕੀ ਮੇਰੇ ਅੰਦਰ ਖਿੱਚ ਹੈਗੀ ਹੈ ਕਿ ਮੈਂ ਉਸ ਪਰਮਾਤਮਾ ਨੂੰ ਪਾਉਣਾ ਚਾਹੁੰਦਾ, ਜਿਹੜਾ ਤੁਸੀਂ ਬਚਨ ਕੀਤਾ ਸੀ ਜਿਹੜਾ ਬ੍ਰਹਮੰਡ ਵਿੱਚ ਹੈ ਉਹ ਮੇਰੇ ਅੰਦਰ ਆ ਜਾਵੇ, ਕਿ ਮੇਰੇ ਅੰਦਰ ਹੀ ਖਿੱਚ ਹੈਗੀ ਹੈ। ਪਹਿਲਾ ਸਟੈਪ ਇੱਥੇ ਹੀ ਤੁਰੀਏ। ਉਹ ਕਬੀਰ ਜੀ ਉਹੋ ਹੀ ਹੁਕਮ ਕਰਦੇ ਨੇ ਕਿ ਜੇ ਮੈਂ ਹਰ ਵੇਲੇ ਉਹਨੂੰ ਯਾਦ ਕਰਾਂਗਾ, ਉਹ ਕਦੀ ਤੇ ਮੈਨੂੰ ਸੁਣੇਗਾ, ਕਦੀ ਤੇ ਮੇਰੀ ਬੇਨਤੀ ਸੁਣੇਗਾ। ਸੋ ਇਹ ਰਸਤਾ ਹੈ, ਪਹਿਲਾ ਰਸਤਾ ਆਪਾਂ ਇੱਥੇ ਹੈ ਕਿ ਸਾਡਾ ਅਸੀਂ ਯਾਦ ਕਰਨ ਲੱਗ ਜਾਈਏ, ਸਾਡੇ ਅੰਦਰ ਇੱਛਾ ਤਾਂ ਹੋ ਜਾਵੇ। ਜੇ ਸਾਡੇ ਅੰਦਰ ਇੱਛਾ ਹੋ ਜਾਏਗੀ ਤੇ ਸੁਣਦਿਆਂ ਸੁਣਦਿਆਂ ਕਦੀ ਸਾਡੀ ਵੀ ਬੇਨਤੀ ਸੁਣੀ ਜਾਏਗੀ। ਇੱਕ ਚੀਜ਼, ਜਿੰਨਾ ਤੁਸੀਂ ਗੁਰਬਾਣੀ ਸੁਣਦੇ ਹੋ, ਜਿੰਨੇ ਅੱਜ ਇਹਨਾਂ ਨੇ ਵੀ ਸ਼ਬਦ ਸੁਣੇ ਨੇ, ਇਹ ਸਾਰਾ ਧਰਮ ਕਿੱਥੇ ਹੈ? ਧਰਮ ਸਾਡੇ ਮਨ ਦਾ ਹੀ ਹੈ। ਜੇ ਸਾਡਾ ਮਨ ਚੰਗਾ ਬਣ ਗਿਆ, ਸਾਡੇ ਅੰਦਰ ਦਾ ਹੀ ਹੈ, ਬਾਹਰ ਦਾ ਨਹੀਂ। ਉਹ ਤਾਂ ਸਾਡੀਆਂ ਪਾਠਸ਼ਾਲਾ ਨੇ, ਕਿਸੇ ਦੀ ਗੁਰਦੁਆਰਾ, ਕਿਸੇ ਦੀ ਮਸੀਤ ਹੈ, ਕਿਸੇ ਦੇ ਮੰਦਰ ਹੈ, ਪਰ ਇਹ ਨਹੀਂ ਕਿ ਕਿਤੇ ਸਪੈਸੀਫਿਕ ਜਗ੍ਹਾ ਤੇ ਤੁਹਾਨੂੰ ਮਿਲਣਾ, ਜਦੋਂ ਮਿਲਣਾ ਤੁਹਾਡੇ ਮਨ ਤੋਂ ਹੀ ਮਿਲਣਾ। ਹਾਂਜੀ, ਹੋਰ ਕੋਈ?
ਭਾਈ ਜੀ, ਜਿੱਦਾਂ ਕਿ ਗੁਰਬਾਣੀ ਦੇ ਵਿੱਚ ਹੀ ਉਹਨਾਂ ਨੇ ਲਿਖਿਆ ਹੈ, ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਜਿਹੜਾ ਇਹਦਾ ਸਾਰ ਮੈਂ ਹੀ ਦੇਖਿਆ ਹੋਇਆ ਵੀ ਚਾਹੇ ਸੰਜੀ ਨੇ ਹੁਣੇ ਕਿਹਾ ਸੀ ਵੀ ਗੁਰ ਪੂਰਾ ਹੈ ਜਾਂ ਅਧੂਰਾ ਹੈ, ਜੋ ਵੀ ਗੱਲ ਹੈ, ਪਰ ਗੁਰਬਾਣੀ ਦੇ ਵਿੱਚ ਹੀ ਪਾਤਸ਼ਾਹ ਜੀ ਨੇ ਉਹਦਾ ਦੱਸਿਆ ਹੋਇਆ ਆਨਸਰ ਕਿ ਅਸੀਂ ਚਾਹੇ ਇੱਥੇ ਲੱਖਾਂ ਸੂਰਜ ਚੰਨ ਵੀ ਚੜ੍ਹ ਜਾਣ, ਪਰ ਗੁਰੂ ਤੋਂ ਬਿਨਾਂ ਫਿਰ ਵੀ ਇੱਥੇ ਮਨਾਂ ਦੇ ਵਿੱਚ ਘੁੱਪ ਅੰਧੇਰਾ ਹੀ ਹੈ।
ਗੁਰੂ ਹਸਤੀ ਦੀ ਬਹੁਤ ਮਹਿਮਾ ਗੁਰਬਾਣੀ ਵਿੱਚ ਵਰਣਨ ਕੀਤੀ ਗਈ ਹੈ ਜੀ। ਔਰ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਪਤਾ ਲੱਗਦਾ ਜੀ ਕਿ ਅਹ, ਇਹੋ ਹੀ ਦਰਸਾਇਆ ਗਿਆ, ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੈ ਨਾਰਦੈ ਵੇਦ ਵਿਆਸੈ ਕੋਏ। ਗੁਰੂ ਇੱਕ ਬਹੁਤ ਸਿੱਧਾ ਸਪਸ਼ਟ ਮਾਰਗ ਦਰਸਾ ਸਕਦਾ ਹੈ, ਜਿਹੜਾ ਕਿ ਕੋਈ ਸਿੱਖ ਜੇ ਗੁਰੂ ਧਾਰਨ ਨਹੀਂ ਕਰਦਾ, ਬੜੀਆਂ ਠੋਕਰਾਂ ਖਾ ਕੇ ਜਾਂ ਭਟਕ ਕੇ ਉਸ ਮੁਕਾਮ ਤੱਕ ਪਹੁੰਚਦਾ ਹੈ। ਪਰ ਜੇ ਗੁਰੂ ਦੀ ਸ਼ਰਨ ਵਿੱਚ ਆ ਜਾਈਏ, ਗੁਰੂ ਹਉਮੈ ਨੂੰ ਮਿਟਾ ਦਿੰਦਾ ਹੈ, ਗੁਰੂ ਤਕੱਬਰ ਨੂੰ ਮੁਕਾ ਮਿਟਾ ਕੇ ਬਹੁਤ ਛੇਤੀ ਗਿਆਨ ਕਰਵਾ ਸਕਦਾ ਹੈ ਕਿ ਮੈਂ ਇੱਥੇ ਕਾਹਦੇ ਲਈ ਆਇਆ। ਭਾਵ ਹਉਮੈ ਚਲੀ ਗਈ, ਇਸ ਨੂੰ ਹੀ ਕਿਹਾ ਜਾਂਦਾ ਕਿ ਗਿਆਨ ਹੋ ਗਿਆ, ਕਿ ਮੈਂ ਕਰਨ ਵਾਲਾ ਨਹੀਂ। ਜੇ ਜਿਸ ਗੱਲ ਤੋਂ ਅੱਜ ਸਤਿਗੁਰੂ ਜੀ ਨੇ ਗੱਲ ਸ਼ੁਰੂ ਕੀਤੀ ਸੀ ਕਿ ਤੂੰ ਕਰਤਾ ਕਰਨਾ ਮੈਂ ਨਹੀਂ, ਇਹ ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਇਹ ਭਾਵ ਪ੍ਰਗਟ ਹੋ ਸਕਦਾ ਹੈ। ਇਹ ਸ਼ਲੋਕ ਗੁਰੂ ਅੰਗਦ ਦੇਵ ਜੀ ਦਾ ਲਿਖਿਆ ਹੋਇਆ ਜੀ, ਤੇ ਉਹਨਾਂ ਨੇ ਜਦੋਂ ਉਹ ਗੁਰੂ ਸ਼ਰਨ ਵਿੱਚ ਆਏ ਸੀ ਤੇ ਫਿਰ ਉਹਨਾਂ ਨੇ ਆਪਣੀ ਭਾਵਨਾ ਇਸ ਸ਼ਲੋਕ ਦੇ ਵਿੱਚ ਪ੍ਰਗਟ ਕੀਤੀ ਕਿ ਲੱਖਾਂ ਸੂਰਜ ਭਾਵੇਂ ਬਾਹਰ ਕਿਉਂ ਨਾ ਚੜ੍ਹ ਜਾਣ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਸੌ ਚੰਦਰਮਾ ਉੱਗ ਜਾਣ ਹਜ਼ਾਰਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਵੇ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੋਦਿਆ ਗੁਰਬਿਨ ਘੋਰ ਅੰਧਾਰ। ਇੰਨਾ ਚਾਨਣ ਹੋਣ ਦੇ ਬਾਵਜੂਦ ਵੀ ਇਹ ਬਾਹਰ ਦਾ ਚਾਨਣ ਸਾਡੇ ਅੰਦਰ ਦਾ ਹਨੇਰਾ ਦੂਰ ਨਹੀਂ ਕਰ ਸਕਦਾ, ਜਿਹੜਾ ਕਿ ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਅਗਿਆਨਤਾ ਰੂਪੀ ਹਨੇਰਾ ਦੂਰ ਹੁੰਦਾ ਹੈ।
ਪਾਤਸ਼ਾਹ ਜੀ, ਅੱਜ ਭਾਜੀ ਬਲਵੰਤ ਜੀ ਨੇ ਇੱਕ ਸ਼ਬਦ ਪੜ੍ਹਿਆ ਸੀ, ਗੁਰੇ ਗੁਰੂ ਦੇ ਦਿਖਾਏ ਲੋਏ ਲੋਏ ਨਾਲ, ਕਿ ਮੈਨੂੰ ਸਤਿਗੁਰੂ ਨੇ ਉਹ ਨੇਤਰ ਦੇ ਦਿੱਤੇ ਨੇ ਜਿਹਦੇ ਨਾਲ ਮੈਨੂੰ ਸਾਰੇ ਥਾਂ ਤੇ ਪਰਮਾਤਮਾ ਦਿਸ ਰਿਹਾ ਹੈ। ਕਿ ਫਿਰ ਅੱਗੇ ਪ੍ਰਮਾਣ ਇਹਦੇ ਵਿੱਚ ਦਿੱਤੇ ਸੀਗੇ ਕਿ ਅਹ, ਜੰਗਲ ਜੰਗਲ ਕਿਆ ਢੂੰਡੇ ਬਨ ਕੰਡਾ ਮੋਰੇ। ਪਾਤਸ਼ਾਹ ਜੀ, ਇੱਥੇ ਅਹ, ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਅਹ, ਸਰਗੁਣ ਦੀ ਨਿਰਗੁਣ ਸਰੂਪ ਦੇ ਬਾਰੇ ਵਿੱਚ ਅਹ, ਪ੍ਰਮਾਣ ਦਿੱਤਾ ਹੈ ਕਿ ਮਤਲਬ ਹਰੇਕ ਦੇ ਵਿੱਚ ਤੁਸੀਂ ਪਰਮਾਤਮਾ ਦੇਖੋ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ ਕਿ ਸਾਨੂੰ ਉਹ ਨੇਤਰ ਮਿਲਣ ਕਿ ਅਸੀਂ ਸਾਰਿਆਂ ਵਿੱਚ ਰੱਬ ਨੂੰ ਦੇਖ ਸਕੀਏ।
ਜਦੋਂ ਤੁਸੀਂ ਹਰ ਜਗ੍ਹਾ ਦੇਖਦੇ ਹੋ, ਫਿਰ ਤਾਂ ਤੁਸੀਂ ਨਿਰਾਕਾਰ ਦੇ ਰੂਪ ਵਿੱਚ ਹੀ ਦੇਖਦੇ ਹੋ। ਫਿਰ ਤਾਂ ਉਹ ਉਹੀ ਅਵਸਥਾ ਜਿਹੜੀ ਉਹ ਜਾਪ ਸਾਹਿਬ ਤੋਂ ਸ਼ੁਰੂ ਕਰਦੇ ਨੇ, ਤਾਂ ਜਿੱਥੇ ਨਿਰਾਕਾਰ ਦੇ ਰੂਪ 'ਚ ਹੀ ਘਟ ਘਟ ਵਾਸੀ, ਤਾਂ ਤੁਸੀਂ ਉਸ ਅਵਸਥਾ ਵਿੱਚ ਹੀ ਦੇਖ ਸਕਦੇ। ਕਈ ਵਾਰੀ ਮਨ ਵਿੱਚ you know ਵਿਚਾਰ ਆਉਂਦਾ ਹੈ ਗੁਰਬਾਣੀ ਸੁਣ ਕੇ ਕਿ ਅਸੀਂ ਗੱਲ ਤਾਂ ਗੁਰਬਾਣੀ ਦੀ ਕਰਦੇ ਹਾਂ, ਅਸੀਂ ਤਾਂ ਬਹੁਤ ਛੋਟੇ ਹਾਂ, ਅਸੀਂ ਉਸ ਅਵਸਥਾ ਦੇ ਤਾਂ ਕਈ ਵਾਰੀ ਆਪਣੇ ਮਨ 'ਚ ਆਉਂਦਾ ਹੈ ਕਿ ਉਸ ਅਵਸਥਾ ਦੇ ਤਾਂ ਅਸੀਂ ਕਿਤੇ ਨੇੜੇ ਵੀ ਨਹੀਂ, ਜਿੱਥੇ ਉਹ ਘਟ ਘਟ ਵਿੱਚ ਦੇਖਦੇ ਨੇ, ਜਿੱਥੇ ਇਹ ਅਵਸਥਾ ਹੈ ਕਿ ਮਾੜਾ ਤੇ ਕੋਈ ਹੈ ਹੀ ਨਹੀਂ, ਤੇਰੇ ਤੋਂ ਬਿਨਾਂ ਕੋਈ ਹੈ ਹੀ ਨਹੀਂ, ਉਹ ਅਵਸਥਾ ਤੇ ਬਹੁਤ ਉੱਚੀ ਹੈ। ਫਿਰ ਇਹ ਕਰਦੇ ਹਾਂ ਕਿ ਇਹ ਬਚਨ ਕਰਨ ਦਾ ਤਾਂ ਮੌਕਾ ਮਿਲਦਾ ਹੈ, ਸੁਣਨ ਦਾ ਤਾਂ ਮੌਕਾ ਮਿਲਦਾ ਹੈ, ਇਹ ਤੇਰੇ ਚਰਨਾਂ ਵਿੱਚ ਲੱਗੇ ਹਾਂ, ਘੱਟੋ ਘੱਟ ਇਹ ਗੱਲ ਕਰਨ ਦਾ ਮੌਕਾ ਮਿਲਦਾ, ਜੇ ਕਿਰਪਾ ਵੀ ਤੂੰ ਕਰਨੀ, ਉਹ ਤੇਰੀ ਕਿਰਪਾ ਨਾਲ ਹੀ ਹੋਣਾ। ਸੋ ਇਹੀ ਮੰਗਦੇ ਹਾਂ ਕਿ ਬਖਸ਼ਿਸ਼ ਹੋਵੇ, ਕਿਰਪਾ ਹੋਵੇ, ਸਾਨੂੰ ਵੀ ਕਿਣਕਾ ਉਹ ਅੰਦਰ ਵਸੇ। ਸਤਿ ਸ੍ਰੀ ਅਕਾਲ।